ਮੈਂ ਸਰਵਣ ਸਿੰਘ ਪੰਦੇਰ ਸ਼ੰਭੂ ਮੋਰਚੇ ਤੋਂ ਤੁਹਾਨੂੰ ਪਤਾ ਵਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਔਰ ਕੱਲ ਅਸੀਂ 31 ਅਗਸਤ ਨੂੰ 200 ਦੇ ਇਸ ਮੋਰਚੇ ਤੇ ਪੂਰੇ ਹੋਂਦ ਤੇ ਸਾਰਿਆਂ ਮੋਰਚਿਆਂ ਦੇ ਉੱਤੇ ਲੱਖਾਂ ਦੇ ਇਕੱਠ ਕਰ ਰਹੇ ਹੈਗਾ ਔਰ ਸਾਡਾ ਅੰਦੋਲਨ ਮੋਦੀ ਸਰਕਾਰ ਦੇ ਖਿਲਾਫ ਸਿੱਧਤ ਆ ਔਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਇਨਸਾਫ ਦੇਣ ਲਈ ਹੈ ਅੱਗੇ ਵਧ ਰਿਹਾ ਹੈਗਾ ਤੋਂ ਜਿਵੇਂ ਮੋਦੀ ਸਰਕਾਰ ਆਪਣੀ ਕੇਂਦਰੀ ਏਜੰਸੀਆਂ ਦਾ ਦੁਰਪਿਓ ਕਰਦੀ ਹੈਗੀ ਆ ਉਹਨਾਂ ਨੇ ਅੱਜ ਜਿਹੜਾ ਸਾਡੇ ਕ੍ਰਾਂਤੀਕਾਰੀ ਯੂਨੀਅਨ ਦੀ ਆਗੂ ਬੀਬੀ ਸੁਖਵਿੰਦਰ ਕੌਰ ਦੇ ਘਰੇ ਐਨਆਈਏ ਨੇ 6 ਵਜੇ ਛਾਪਾ ਮਾਰਿਆ ਅਸੀਂ ਜਦੋਂ ਤੱਕ ਬੋਲ ਰਹੇ ਹਜੇ ਵੀ ਘਰ ਨੂੰ ਘੇਰਾ ਪਾਇਆ ਹੈਗਾ ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪਤੀ ਹਰਪਿੰਦਰ ਸਿੰਘ ਉਹਨਾਂ ਦਾ ਬੇਟਾ ਸ਼ਹਬਾਜ਼ ਉਹਨਾਂ ਦੀ ਨੂੰ ਸਮਨਪ੍ਰੀਤ ਔਰ ਉਹਨਾਂ ਦੀ ਮਾਤਾ ਜਿਹੜੀ 90 ਸਾਲ ਦੀ ਆ ਪਰਮਜੀਤ ਕੌਰ ਹੈਗੇ ਨੇ ਤੇ ਬਾਹਰੋਂ ਅੰਦਰੋਂ ਕਿਸੇ ਨੂੰ ਆਉਣ ਨਹੀਂ ਜਾਣ ਦਿੱਤਾ ਜਾਂਦਾ ਕ੍ਰਾਂਤੀਕਾਰੀਆਂ ਦੇ ਤੇ ਹੋਰ ਨਾ ਜਥੇਬੰਦੀਆਂ ਦੇ ਵਰਕਰ ਉੱਥੇ ਪਹੁੰਚੇ ਹੋਏ ਆ ਜਿਨ੍ਹਾਂ ਨੇ ਅੱਗੇ ਧਰਨਾ ਦਿੱਤਾ ਹੋਇਆ ਇਹ ਛਾਪੇਮਾਰੀ ਕਿਉਂ ਕੀਤੀ ਜਾ ਰਹੀ ਆ ਔਰ ਹੋਰ ਵੀ ਪੰਜਾਬ ਦੇ ਲੋਕ ਪੱਕੇ ਵਕੀਲਾਂ ਤੇ ਛਾਪੇਮਾਰੀ ਹੋਈ ਆ ਕਿਉਂਕਿ ਇਹ ਟਾਈਮਿੰਗ ਤੁਸੀਂ ਦੇਖੋ ਇਹ ਟਾਈਮਿੰਗ ਉਸ ਵੇਲੇ ਆ ਜਦੋਂ ਮੋਰਚਾ ਅੱਗੇ ਚੱਲ ਰਿਹਾ ਵੀ ਕਿਸਾਨ ਲੀਡਰਸ਼ਿਪ ਨੂੰ ਡਰਾਇਆ ਜਾ ਸਕੇ ਔਰ ਪਹਿਲੋ ਤੁਹਾਨੂੰ ਬਤਾ ਵੀ ਸਾਡੇ ਖਿਲਾਫ ਖਾਲਿਸਤਾਨ ਦਾ ਠੱਪਾ ਲਾਉਣ ਦਾ ਯਤਨ ਕੀਤਾ ਹੁਣ ਕੁਝ ਹੋਰ ਠੱਪਾ ਲਾਉਣ ਦਾ ਯਤਨ ਕੀਤਾ ਜਾ ਸਕੂਗਾ ਉਹਨਾਂ ਦੇ ਘਰ ਵਾਲਾ ਜਿਨ੍ਹਾਂ ਦੇ ਪਹਿਲੋ ਕੇਂਦਰ ਨੇ ਯੂਪੀਐਲ ਲਾਇਆ ਸੀਗਾ ਉਹਦੇ ਤੋਂ ਅਦਾਲਤ ਚੋਂ ਬਰੀ ਹੋ ਚੁੱਕੇ ਨੇ ਔਰ ਲੰਮੇ ਸਮੇਂ ਤੋਂ ਆਪਣੇ ਘਰ ਵਿੱਚ ਰਹਿੰਦੇ ਹੈਗੇ ਨੇ ਤੋਂ ਇਸ ਕਰਕੇ ਇਹ ਟਾਈਮਿੰਗ ਇਹ ਚੁਣੀ ਗਈ ਆ ਵੀ ਅਸੀਂ ਕਿਸਾਨ ਅੰਦੋਲਨ ਨੂੰ ਦਬਾਉਣਾ ਚਾਹੁੰਦੇ ਆ ਔਰ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾ ਸਕੇ ਉੰਨੀ ਘੱਟ ਆ ਆਉਣ ਵਾਲੇ ਸਮੇਂ ਵਿੱਚ ਦੋਵੇਂ ਮੋਰਚੇ ਸਲਾਹ مشورہ ਕਰਨਗੇ ਔਰ ਕੇਂਦਰ ਨੂੰ ਇਹਦਾ ਜਵਾਬ ਦੇਣਗੇ ਔਰ ਅਸੀਂ ਐਨਆਈਏ ਦੇ ਛਾਪਿਆਂ ਤੋਂ ਡਰਨ ਵਾਲੇ ਨਹੀਂ ਹੈਗੇ ਐਨਆਈਏ ਦੇ ਛਾਪੇ ਸਾਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਸੰਘਰਸ਼ ਕਰਨ ਤੋਂ ਹਟਾ ਨਹੀਂ ਸਕਦੇ ਕੇਂਦਰ ਜਿੰਨਾ ਮਰਜ਼ੀ ਜ਼ਬਰ ਕਰ ਲੇ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਅੰਦੋਲਨ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਧੰਨਵਾਦ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼